ਵਿਊ ਇੰਨਾ ਸੋਹਣਾ ਹੈ ਵੀ ਗੱਲਾਂ ਹੀ ਛੱਡ ਦੋ। ਮੈਂ ਥੋੜਾ ਜਿਹਾ ਉੱਪਰ ਜਾ ਕੇ ਤੁਹਾਡੇ ਕਰਕੇ ਥੋੜਾ ਜਿਹਾ ਉੱਪਰ ਜਾਊਂਗਾ, ਉੱਪਰੋਂ ਤੁਹਾਨੂੰ ਸਾਰਾ ਇੱਧਰੋਂ ਦਿਖਾਊਂਗਾ।
ਉਹ ਸਾਹਮਣੇ ਬੈਠੀ ਆ ਸਕਾਫ ਬੰਨੀ, ਉਹ ਪਹਾੜੀ ਆ, ਨਾਲੇ ਸਾਨੂੰ ਉੱਡਣ ਨਹੀਂ ਦਿੰਦੀ, ਉਹ ਮਿੰਟ 'ਚ ਹੀ ਫੜ ਲੂ। ਲੇਹ ਲਦਾਖ ਵੀ ਜਾਏ, ਇੰਨੀ ਚੜ੍ਹਾਈ ਤਾਂ ਉੱਧਰ ਨਹੀਂ ਹੋਈ ਜਿੰਨੀ ਇੱਥੇ ਆ ਉਰੇ ਆ ਗਈ। ਤੁਹਾਨੂੰ ਲੋਕੇਸ਼ਨ ਦਿਖਾਉਂਦੇ ਆ। ਇਹ ਤਾਂ ਯਾਰ ਮੋਟਰਸਾਈਕਲ ਵਾਲਾ ਰਾਹ ਹੈਗਾ ਜੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਅਸੀਂ ਨਾਰਕੰਡੇ ਤੋਂ ਚੱਲ ਪਏ ਹਾਂ ਜੀ ਤੇ ਰਸਤੇ ਦੇ ਵਿੱਚ ਤੁਹਾਨੂੰ ਇੱਕ ਚੀਜ਼ ਦਿਖਾਵਾਂਗੇ। ਪਹਿਲਾਂ ਤਾਂ ਅਸੀਂ ਨੇ ਤੋੜੇ ਆੜੂ, ਇੰਨੇ ਇੰਨੇ ਮਿੱਠੇ ਵੀ ਗੱਲਾਂ ਹੀ ਛੱਡ ਦੋ।
ਆ ਆ ਆੜੂ।
ਬਸ ਤੋੜੇ ਤਾਂ ਹੀ ਨੇ ਬੋਚ ਬਚਾ ਕੇ ਜੇ। ਆਹ ਖੜੇ ਨੇ ਆਲੂ ਬੁਖਾਰੇ, ਜ਼ੂਮ ਕਰਕੇ ਦਿਖਾਵਾਂ? ਜ਼ੂਮ ਹੋ ਨਹੀਂ ਰਹੀ, ਪਿਛਲੇ ਕੈਮਰੇ ਨਾਲ ਹੋਊ ਦਿਖਾਉਣਾ। ਕਿਉਂ ਓਏ ਪੈਂਦਾ ਫੋ?
ਵਗਤਾ ਮੈਂ ਜਾਊਂ, ਉਹ ਬੁੜੀ ਦੇ ਵਧੀਆ ਝਾਕੀ ਜਾਂਦੇ ਨੇ। ਆਪਣੇ ਪਿੰਡ ਕਿੰਨੀ ਕੁ ਵਧੀਆ ਬੇਰੀ ਹੁੰਦੀ ਆ ਕਿਸੇ ਦੇ ਵਿਹੜੇ 'ਚ ਹੈ, ਪੇਂਦਣ ਬੇਰੀ ਲਾ ਲਾ ਜਾਂ ਜਾਮਣ ਵਾਲਾ, ਆਪਣੇ ਜਾਮਣਾ ਮਸ਼ਹੂਰ ਨੇ ਚੋਰੀ ਦੀਆਂ, ਅਮਰੂਦ ਚੋਰੀ ਦੀ ਗੱਲ ਕਰ।
ਹਾਂ ਹਾਂ, ਅਮਰੂਦ ਫੇਰ ਜਾਂ ਗੰਨਾ ਪੱਟਣਾ ਆਪਣੇ।
ਹੁਣ ਆਏ ਆ ਵੀ ਉਹ ਸਾਹਮਣੇ ਬੈਠੀ ਆ ਸਕਾਫ ਬੰਨੀ, ਉਹ ਪਹਾੜੀ ਆ, ਨਾਲੇ ਸਾਨੂੰ ਉੱਡਣ ਨਹੀਂ ਦਿੰਦੀ, ਉਹ ਮਿੰਟ 'ਚ ਹੀ ਫੜ ਲੂ।
ਦਿਖਾ ਦਈਏ। ਇਹ ਆਹ ਦੇਖੋ ਜੀ, ਪੂਰੀ ਘੈਂਟ ਜੀ। ਇਹ ਆਲੂ ਬੁਖਾਰਾ ਜੀ, ਆਹ ਪੱਕਿਆ ਹੋਇਆ। ਇਹ ਆਹ ਦੇਖੋ, ਆਹ ਪੱਕਿਆ ਹੋਇਆ, ਇਹ ਆਲੂ ਬੁਖਾਰਾ ਪੱਕਿਆ ਹੋਇਆ।
ਇੱਕ ਥਾਂ ਤੇ ਚਾਰ ਦਰਖਤ ਐ ਤੇ ਉਹ ਤਾਂ ਆੜੂ ਉਹਦੇ ਆੜੂ
ਆਹ ਬਦਾਮ ਨੇ ਜੀ, ਕੱਚਾ ਬਦਾਮ ਕਹਿੰਦੇ ਜੀ, ਕੱਚਾ ਬਦਾਮ ਉਹ ਹੈ ਜੀ।
ਆੜੂ, ਉਹ ਵੀ ਨਹੀਂ ਹੈਗਾ, ਆਪਣੇ ਵਾਲਾ ਵੀ ਨਹੀਂ ਹੈਗਾ।
ਇਹ ਆ ਗਿਆ ਜੀ ਆਲੂ ਬੁਖਾਰਾ। ਇਹ ਆਹ ਦੇਖੋ, ਜੇ ਤੁਹਾਨੂੰ ਇਹ ਲੱਗੇ ਕੱਚਾ, ਕੱਚਾ ਨਹੀਂ ਹੈਗਾ, ਇਹਦਾ ਰੰਗ ਹੀ ਇਹੋ ਜਿਹਾ, ਪਰ ਇਹ ਇੰਨਾ ਮਿੱਠਾ ਵੀ ਗੱਲਾਂ ਹੀ ਛੱਡ ਦੋ।
ਆ
ਅਸੀਂ ਇਦੋਂ ਪਹਿਲਾਂ ਖਾ ਗਏ ਆਨੰਦ।
ਇੱਕ ਥਾਂ 'ਚ ਚਾਰ ਦਰਖਤ ਨੇ। ਉਹ ਸੇਬ ਆ ਗਿਆ,
ਉਹ ਅੱਗੇ ਸੇਬ ਆ ਗਿਆ ਮਿੱਤਰੋ, ਉਹ ਆ ਗਿਆ ਸੇਬ। ਇਹ ਆਹ ਦੇਖੋ, ਸੇਬਾਂ ਦਾ ਦਰਖਤ ਭਰਿਆ ਪਿਆ। ਇਹ ਆਹ ਦੇਖੋ,
ਆ ਬਦਾਮ ਹੈ, ਆਲੂ ਬੁਖਾਰਾ ਹੈ, ਆਹ ਆੜੂ ਆ, ਉਹ ਸੇਬ ਆ। ਚਾਰ ਦਰਖਤ ਇਕੱਠੇ ਨੇ ਇੱਥੇ।
ਪੂਰਾ ਘੈਂਟ ਆ। ਇੱਧਰ ਦੇਖੋ ਵਿਊ ਜੀ ਪੂਰਾ। ਇੱਧਰ ਪਹਾੜ ਆ ਗਿਆ ਬਹੁਤ ਵੱਡਾ, ਤੁਹਾਨੂੰ ਨਜ਼ਰ ਨਹੀਂ ਆਉਂਦਾ।
ਆੜੂ ਨੂੰ ਤਾਂ ਬਹੁਤ ਨਹੀਂ ਪੈਂਦਾ, ਹੁਣ ਤਾਂ ਰਾਖੀ ਰੱਖੀ ਜਾ ਰਹੀ ਹੈ।
ਹਾਂ ਜੀ ਹਾਂ, ਇੱਧਰ ਰਾਖੀ ਤੇ ਖੜੇ ਨੇ ਬੰਦੇ, ਨਹੀਂ ਤਾਂ ਅਸੀਂ ਮਾਰ ਮਾਰ ਜਾਂਦੇ।
ਆੜੂ
ਮਿੱਠੇ ਤਾਂ ਹੈਗੇ ਨੇ, ਜਾਂ ਤਾਂ ਉਹੀ 10-20 ਰੁਪਏ ਦੇ ਕੇ ਇਹਨੂੰ ਤੋੜ ਲਿਆ। ਆ ਤੇਰਾ ਤੇਰਾ ਅੰਜੀਰ ਖੜੀ ਆ ਜੀ ਇੱਧਰ।
ਥੱਲੇ ਮਿੱਧਿਆ ਕੀ ਐ ਤਾਂ ਦਿਖਾ। ਹਾਂ ਜੀਰਾ,
ਆ ਗੋਹਾ ਮੱਧਿਆ ਗਿਆ ਜੀ ਮੇਥੋਂ।
ਆਹ ਜੀਰਾ ਉਹ ਕੱਟਿਆ
ਅੰਜੀਰ ਹੈ, ਮੈਨੂੰ ਪਤਾ ਹੈ।
ਦੇਖਿਆ। ਇਹ ਆਲੂ ਉਹ ਨਹੀਂ ਹੈਗਾ, ਸਿਓ ਨਹੀਂ ਹੈਗਾ, ਇਹ ਉਹ ਹੈ ਗੱਬੂ ਕੁਛ ਹੈਗਾ, ਇਹ ਗੱਬੂ ਕੁਛ ਹੈ।
ਗੱਗੂ ਗੁੱਸਾ ਹੈ। ਨਹੀਂ ਯਾਰ, ਇਹ ਸੇਬ ਆ, ਉੱਥੇ ਦੇਖੇ ਤਾਂ ਹੈਗੇ ਤੇ ਆਪਾਂ ਨੇ। ਇਹ ਛੋਟੇ ਹੁੰਦੇ ਇਹ ਜੀ ਹੁੰਦੇ ਨੇ। ਪੱਗੂ ਗੁੱਛ ਤਾਂ ਆਪਾਂ ਨੇ ਉੱਧਰ ਦੇਖ ਲਿਆ, ਉੱਧਰ ਖੜਾ ਹੈ।
ਅੰਜੀਰ ਆਹ।
ਅੰਜੀਰ ਹੈ ਜੀ,
ਇਹ ਐ ਪੱਤਿਆਂ ਤੇ ਨਹੀਂ ਲੱਗਦੀ ਭੈਣ ਦੇ ਯਾਰ, ਟਾਹਣੀਆਂ ਤੇ ਲੱਗੂਗੀ।
ਪੂਰੇ ਫਲ ਫਰੂਟ। ਅੰਜੀਰ ਤਾਂ ਨਾਲੇ ਆਪਣੇ ਵੀ ਬਹੁਤ ਲੱਗਦੀ ਐ ਅੰਜੀਰ ਦਾ।
ਹਾਂ, ਇਹਦੇ ਡਾਹਣੀਆਂ ਤੇ ਲੱਗੂਗੀ, ਜੜਾਂ 'ਚ ਭੈਣ ਦੀ ਐ ਨਹੀਂ ਲੱਗਦੀ ਜਿਵੇਂ ਆਪਣੇ ਪੱਤਿਆਂ ਤੇ ਲੱਗਦੀ ਆ ਜਾਮਣਾ ਵਾਂਗੂ।
ਹਾਂਜੀ, ਹਾਂਜੀ, ਅਸੀਂ ਜ਼ੀਬੀ ਦੇ ਰਸਤੇ ਦੇ ਵਿੱਚ ਰੁਕੇ ਹਾਂ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਗੰਜੇ ਗੰਜੇ ਜਿਹੇ ਪਹਾੜ ਨੇ। ਇੱਥੋਂ ਦੀ ਸਤਲੁਜ ਲੰਘਦਾ। ਸਤਲੁਜ ਦੇ ਕੰਢੇ ਬੈਠਾਂਗੇ, 10 ਮਿੰਟ ਆਨੰਦ ਲਵਾਂਗੇ, ਕਿਉਂਕਿ ਸਾਨੂੰ ਐ ਤਾਂ ਹੈ ਹੀ ਨਹੀਂ ਵੀ ਪਹੁੰਚਣਾ ਕਿਤੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੇ ਆ ਜੀ, ਪੂਰਾ ਸੋਹਣਾ ਵਿਊ ਹੈ, ਐਡਵੈਂਚਰ ਹੈ ਪੂਰਾ। ਲਓ ਜੀ, ਆਹ ਦੇਖੋ ਕੱਟਵੇਂ ਪਹਾੜ, ਆਹ ਚੱਲ ਰਿਹਾ ਸਤਲੁਜ। ਹੌਲੀ ਹੌਲੀ ਥੱਲੇ ਉਤਰਦੇ ਹੋਏ। ਪੂਰਾ ਔਖਾ ਕੰਮ ਹੈ ਮਿੱਤਰੋ, ਕੰਮ ਔਖਾ ਹੈ ਸੇਵਕਾ, ਸੇਵਕਾ ਕੰਮ ਖਤਰੇ ਵਾਲਾ ਹੈ। ਆ ਔਖਾ ਯਾਰ ਉਤਰਨਾ। ਨਾ ਨਾ ਨਾ, ਕੁਛ ਨਹੀਂ ਹੁੰਦਾ। ਆ ਦੇਖੋ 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 ਦੇਖੋ, ਇਹ ਹੈ ਨਜ਼ਾਰਾ ਕੁਦਰਤ ਦਾ। ਗੋਦ ਹੈ ਮਿੱਤਰੋ, ਇਹ ਕੁਦਰਤ ਦੀ ਗੋਦ। ਆਏ ਹਾਏ ਓਏ, ਖਿੱਚਦੇ ਖਿੱਚਦੇ ਖੰਡਾ। ਘੈਂਟ ਆ ਨਾ ਵਿਊ ਓਏ। ਇੱਥੇ ਤੱਕ ਚੜ ਜਾਂਦਾ ਇਹ ਸਤਲੁਜ, ਇਹ ਸਤਲੁਜ ਹੈ ਮਿੱਤਰੋ।
ਭੈਣ ਦੀ ਜੀਬੀ ਮਰਾਵੇ, ਕਿੱਥੇ ਲੈ ਕੇ ਵੜੇ। ਹਾਂ, ਕੀ ਦਿਖਾਵਾਂ?
ਪਿਛਲੇ ਕੈਮਰੇ ਨਾਲ ਦਿਖਾ ਵਿਊ।
ਜੀ ਵਿਊ ਕੀ ਦਿਖਾਉਣਾ, ਵਿਊ ਤਾਂ ਦਿਖੀ ਪਿਆ ਹੁਣ।
ਵਿਊ ਸੰਗਤ ਨੂੰ ਦਿਖਾਓ, ਸੰਗਤ ਜੀ।
ਸੰਗਤ ਕੀ ਦੇਖ ਕੇ, ਸੰਗਤ ਤਾਂ ਗਾਲਾਂ ਹੀ ਕੱਢੂ ਜੇ ਘਰੇ ਦੇਖ ਲਿਆ ਕਿਸੇ ਦੇ ਵਲੌਗ। ਤੂੰ ਐ ਕਰ ਕੋਟ ਇਹਨੂੰ ਐ ਕਰ, ਡਿੱਗੀ ਚੋਂ ਕੱਢ ਕੇ ਦੇ ਦੇ ਹੋਰ ਕੋਟ ਦੋ ਚਾਰ ਪਾ ਲੂ, ਇਹ ਪਾਲਾ ਲੱਗਦਾ ਜਵਾਕ ਹੈ ਨਾ।
ਨੀਚਾ ਨਾ ਦਿਖਾ ਯਾਰ ਬਾਈ ਬਣ ਕੇ।
ਰਾਈਡਰ ਆ ਗਏ ਸੀ, ਰਾਈਡਰ ਆ ਗਏ ਸੀ।
ਤੂੰ ਨੀਚਾ ਨਾ ਦਿਖਾ, ਤੂੰ ਪਿੱਛੇ ਦਿਖਾ, ਉੱਧਰ ਦਿਖਾ, ਇਹਨੇ ਤਾਂ ਫੋਨ ਚ।
ਵਲੌਗ ਦਾ ਮੈਂ ਦਿਖਾਣਾ, ਮੈਂ ਪਤਾ ਨਹੀਂ ਇਹ ਕਿੱਥੇ ਲੈ ਵੜਿਆ।
ਹਾਂ।
6-7 ਕਿਲੋਮੀਟਰ ਹੋ ਗਿਆ ਪਹਿਲੇ ਤਾਂ ਦੂਜਾ ਗੇਅਰ ਨਹੀਂ ਲੈਂਦੀ ਇਹ, ਤੇ ਡਾਟ ਪਿਆ ਖੜਾ ਹੈਗਾ ਗੱਡੀ ਦਾ।
ਦੂਜਾ ਤਾਂ ਲੈਂਦੀ ਨਹੀਂ, ਪਹਿਲੇ ਚ ਹੀ ਜਾਊ ਤਾਂ। ਕਲੱਚ ਪਲੇਟ ਨੂੰ ਦਮ ਦਵਾਉਣਾ ਪੈਂਦਾ।
ਲੇਹ ਲਦਾਖ ਵੀ ਜਾ ਆਏ, ਇੰਨੀ ਚੜ੍ਹਾਈ ਤਾਂ ਉੱਧਰ ਨਹੀਂ ਹੋਈ ਜਿੰਨੀ ਇੱਥੇ ਆ ਉਰੇ ਆ ਗਈ। ਤੁਹਾਨੂੰ ਲੋਕੇਸ਼ਨ ਦਿਖਾਉਂਦੇ ਆ। ਇਹ ਤਾਂ ਯਾਰ ਮੋਟਰਸਾਈਕਲ ਵਾਲਾ ਰਾਹ ਹੈਗਾ, ਜੇ ਸੱਚ ਪੁੱਛੋ, ਜੇ ਸੱਚ ਪੁੱਛੋ ਮੋਟਰਸਾਈਕਲ ਵਾਲਾ ਰਾਹ ਹੈਗਾ ਇਹ, ਗੱਡੀ ਵਾਲਾ ਰਾਹ ਨਹੀਂ ਹੈਗਾ।
ਇਹ ਜਮਾ ਸਿੱਧੀ ਹੋ ਜਾਂਦੀ ਹੈ ਚੜਾਈ ਜੀ, ਪੌੜੀ ਵਾਂਗੂ।
ਹੂੰ।
ਇਹਦਾ
ਮੋਟਰਸਾਈਕਲ ਆਪਣੇ ਵਾਲੇ ਤਾਂ ਚੋਲਾ ਸਾਡੇ ਨੇ ਉਰੇ। ਹੋਰ ਉਹ ਨਹੀਂ ਆਂਦੇ ਉਰੇ।
ਆ ਨਾ ਕੰਮ ਕਰਾਇਆ ਹੋਵੇ, ਕੰਮ ਕਰਾਇਆ ਫੇਰ ਤਾਂ ਕਾਹਨੂੰ ਛੱਡਦੇ ਨੇ।
ਇਹ ਤਾਂ ਵੱਡਾ ਹੋਣਾ ਚਾਹੀਦਾ ਘੱਟੋ ਘੱਟ 150 ਸੀਸੀ।
ਆ ਦਿਖਾਉਣਾ, ਦੇਖ ਲਓ,
ਹਾਂਜੀ, ਅਸੀਂ ਜਾ ਰਹੇ ਹਾਂ ਇਸ ਟਾਈਮ ਜ਼ੀਬੀ ਤੇ ਰਸਤੇ ਦੇ ਵਿੱਚ ਇੱਕ ਪਾਸ ਆਉਂਦਾ, ਜਲੌੜੀ ਪਾਸ, ਇੰਗਲਿਸ਼ ਦੇ ਵਿੱਚ ਉਹਨੂੰ ਜਲੌਰੀ ਪਾਸ ਵੀ ਕਹਿੰਦੇ ਨੇ। ਰਾਹ ਤਾਂ ਉਹ ਇੰਨਾ ਸੋਹਣਾ ਹੈ ਵੀ ਗੱਲਾਂ ਹੀ ਛੱਡ ਦੋ। ਸਿੰਗਲ ਸੜਕ ਹੈ, ਥੋੜਾ ਜਿਹਾ ਐਡਵੈਂਚਰ ਹੈ। ਇੱਕ ਤਾਂ ਗੱਡੀ ਨੂੰ ਸਾਈਡ ਦੇਣ ਦੀ ਬਹੁਤ ਦਿੱਕਤ ਪੈਂਦੀ ਆ, ਇੱਕ ਹਾਈਟ ਬਹੁਤ ਜ਼ਿਆਦਾ ਹੈ। ਤੁਹਾਨੂੰ ਬੈਕ ਕੈਮਰਾ ਕਰਕੇ ਨਾ ਵਿਊ ਦਿਖਾਉਣੇ ਆ ਪਿੱਛੇ ਦਾ। ਆ ਦਿਖਾਈ ਜਿੰਦਰ ਓਏ।
ਆਹ ਦੇਖ ਲਓ ਜੀ, ਆਹ ਗੇਅਰ ਆ ਪਾਇਆ ਪਹਿਲਾ। ਲੈ ਮੈਂ ਇੱਥੇ ਜਾਈ ਅੱਧਾ ਘੰਟਾ ਮੈਂ ਕੈਮਰਾ ਲਾਈ ਰੱਖਦਾ ਪਹਿਲੇ ਗੇਅਰ ਤੇ, ਜੇ ਇਹਨੇ ਦੂਜਾ ਗੇਅਰ ਪਾਤਾ ਤਾਂ ਕਹਿ ਦਿਓ। RPM ਦੇਖ ਲਓ, 2 ਤੋਂ 3 ਤੇ ਵਗ ਜਾਂਦੀ ਆ, ਬਸ 20 ਤੇ ਉਹ ਹੈ।
ਗੇਅਰ ਪਹਿਲਾ ਬਸ।
ਠੀਕ ਹੈ, ਪਹਿਲਾ ਗੇਅਰ ਆ। ਆਹ ਕੁਛ ਆ ਉਰੇ। ਠੀਕ ਆ, ਜਿਹਨੇ ਆਉਣਾ ਆਪਦਾ ਮੋਟਰਸਾਈਕਲ ਤੇ ਆਓ, ਸਿੱਧੀ ਗੱਲ ਆ। ਆਪਣੇ ਕੋਲੇ ਤਾਂ ਗੱਡੀ ਗੁੱਡੀ ਵਾਲਾ ਬਹਾਨਾ ਨਾ ਲਓ।
ਰਾਹ ਵੀ ਤੰਗ ਆ ਇਹ, ਰਾਹ ਵੀ ਤੰਗ। ਉਹ ਨਹੀਂ ਫਿਰ ਮੋਟਰਸਾਈਕਲ ਤੇ ਹੋਰ ਵੀ ਪੰਗਾ, ਫਿਰ ਮੀਂਹ ਵਾਲੇ ਪੈਂਦੇ ਨੇ ਇੱਧਰ, ਹਾਈਟ ਜ਼ਿਆਦੇ ਆ।
ਰਾਹ ਉਹ ਤਾਂ ਅਗਲਾ ਬੰਦੋਬਸਤ ਕਰਕੇ
ਸੋਹਣਾ ਤਾਂ ਬਹੁਤ ਲੱਗਦਾ ਯਾਰ,
ਹੈਂ,
ਆਊ, ਉਹ ਤਾਂ ਅਗਲਾ ਬੰਦੋਬਸਤ ਕਰਕੇ ਆਊ ਯਾਰ।
ਸੋਹਣਾ ਤਾਂ ਬਹੁਤ ਲੱਗਦਾ।
ਹਾਂ ਸੋਹਣਾ ਤਾਂ ਬਹੁਤ ਆ ਦੇ।
ਸੋਹਣਾ ਕੱਲਾ ਸੋਹਣਾ ਕੀ ਕਰੂਗਾ ਇਹਦਾ, ਜਦੋਂ ਕੋਈ ਰਾਹ ਨਹੀਂ ਮੂਹਰੇ ਮਿਲਦਾ।
ਐਂ ਹੁੰਦਾ ਫਿਰ ਜਿਹੜੀ ਚੀਜ਼ ਸੋਹਣੀ ਆ ਉਹਦਾ ਖਤਰਾ ਵੀ ਹੋਊ ਹੈ।
ਹਾਂ ਜਿਹੜੀ ਚੀਜ਼ ਸੋਹਣੀ ਆ ਬਸ।
ਆਹ ਦੇਖ ਲਓ ਜੀ, ਆਪਾਂ ਗੇਅਰ ਪਾਇਆ ਤੀਗਾ ਪਾਲਾਂ ਦਾ।
ਪਹਿਲੇ ਚ ਹੀ ਜਾਊਗਾ।
ਪਾਲਾਂ ਦਾ ਹੁਣ ਦੂਜਾ ਪਾਇਆ ਤੀ ਆਪਦੇ, ਜਾਣੀ ਮੈਂ ਤਾਂ ਇਹਨੂੰ ਨੀਚਾ ਦਿਖਾ ਸਕਾਂ।
ਓਏ ਮਹਾ ਨਾ ਨਾ, ਇਹ ਨਹੀਂ, ਮੈਂ ਚੱਲ ਕਲੱਚ ਪਲੇਟ ਦਮ ਲੈ ਲੂ ਵਿਚਾਰੀ ਮੜੀ ਜੀ।
ਹਾਂ, ਕਲੱਚ ਪਲੇਟ ਤਾਂ ਹੁਣ ਉੱਥੇ ਹੀ ਦਵਾਵਾਂਗੇ ਪਿੰਡ ਜਾ ਕੇ, ਭਾਈ ਕੀ ਬਸੌਰੀ ਲਊ ਕਲੱਚ ਪਲੇਟ ਦਾ ਤਾਂ। ਆਹ ਦੇਖ ਲਓ ਜੀ, ਸ਼ੀਸ਼ਾ ਡਾਊਨ ਕਰਕੇ ਦਿਖਾਉਂਦੇ ਆ। ਚਲ ਹੁਣ ਕਿਹੜਾ ਮੀਂਹ ਪੈਂਦਾ। ਦੇਖੋ ਇਹ ਆ ਵਿਊ, ਡਾਟ ਪੈਂਦਾ ਰਿੰਗ ਦੀ, ਸੁਣਦੀ ਆ ਗੱਡੀ ਤੁਹਾਨੂੰ?
ਆਹ ਦੇਖੋ ਜੀ, ਆਹ ਜਿਹੜਾ ਤੁਸੀਂ ਉੱਤੇ ਧੁੰਦ ਜੀ ਦੇਖ ਰਹੇ ਹੋ, ਇਹ ਬੱਦਲ ਨੇ, ਇਹ ਧੁੰਦ ਨਹੀਂ ਹੈਗੀ, ਬੱਦਲ ਹੈ। ਆਹ ਦੇਖੋ, ਇਹਨੂੰ ਦੇਖਣ ਆਉਂਦੇ ਨੇ ਲੋਕ। ਠੀਕ ਹੈ, ਅਸੀਂ ਵੀ ਕਿਸੇ ਦੇ ਪਿੱਛੇ ਲੱਗ ਕੇ ਇੱਥੇ ਆਏ ਆ। ਸਾਡੇ ਜੋ ਵੀ ਕੋਈ ਹੈਗਾ ਤੀ ਜਿਹਨੇ ਸਾਨੂੰ ਇਹ ਰੈਕਮੈਂਡ ਕੀਤਾ ਕਿ ਉੱਥੇ ਜਾਓ, ਘੁੰਮੋ, ਦੇਖੋ ਇੰਨਾ ਸੋਹਣਾ ਇਹ ਗਰਾਊਂਡ ਏਰੀਆ। ਮੂੰਹ ਦੇ ਵਿੱਚੋਂ ਭਾਫਾਂ ਨਿਕਲਦੀਆਂ ਨੇ। ਹੋ ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਥੋੜਾ ਜਿਹਾ ਉੱਪਰ, ਜਿੱਥੇ ਲਿਖਿਆ ਹੋਇਆ ਆਈ ਲਵ ਜਲੌੜੀ, ਜਲੌਰੀ ਵੀ ਕਹਿ ਸਕਦੇ ਹੋ। ਵਿਊ ਇੰਨਾ ਸੋਹਣਾ ਹੈ ਵੀ ਗੱਲਾਂ ਹੀ ਛੱਡ ਦੋ। ਮੈਂ ਥੋੜਾ ਜਿਹਾ ਉੱਪਰ ਜਾ ਕੇ ਤੁਹਾਡੇ ਕਰਕੇ ਥੋੜਾ ਜਿਹਾ ਉੱਪਰ ਜਾਊਂਗਾ, ਉੱਪਰੋਂ ਤੁਹਾਨੂੰ ਸਾਰਾ ਇੱਧਰੋਂ ਦਿਖਾਊਂਗਾ। ਇੱਕ ਮਿੰਟ ਰੁਕੋ। ਕੈਂਪਿੰਗ ਇੱਧਰ ਕੈਂਪਿੰਗ ਕੀਤੀ ਹੋਈ ਹੈ। ਉੱਪਰੋਂ ਆ ਰਹੇ ਨੇ ਸਾਰੇ। ਹੋਰ ਵੀ ਉੱਪਰ ਹੈ, ਸੋਹਣਾ ਵਿਊ ਹੈ, ਕਹਿ ਸਕਦੇ ਹਾਂ ਵਾਕਈ ਸੋਹਣਾ ਹੈ। ਬਸ ਬੱਦਲਾਂ ਨੇ ਕੰਮ ਗਾਲ ਰੱਖਿਆ, ਜੇ ਮੀਂਹ ਮੂੰਹ ਦੀ ਦਿੱਕਤ ਨਾ ਆਵੇ ਫਿਰ ਸਾਨੂੰ ਉੱਪਰ ਵੀ ਲੈ ਜੇ। ਸਾਨੂੰ ਐਂ ਹੋ ਰਿਹਾ ਵੀ ਜੇ ਮੀਂਹ ਆ ਗਿਆ ਸਾਨੂੰ ਭੱਜਣਾ ਔਖਾ ਹੋ ਜੂ, ਸਾਡੇ ਕੋਲ ਰੇਨਕੋਟ ਨਹੀਂ ਹੈਗੇ। ਓਕੇ ਆ ਕੰਮ। ਹਾਂਜੀ, ਅਸੀਂ ਰਾਤ ਜੀਵੀ ਸਟੇ ਕੀਤੀ ਸੀ ਤੇ ਇੱਥੇ ਪਿੱਛੇ ਟਰੈਕ ਹੈ। ਸਾਨੂੰ ਹੋਮ ਸਟੇ ਮਿਲ ਗਈ ਸੀਗੀ ਤੇ ਹੋਮ ਸਟੇ ਲਈ ਥੋੜਾ ਜਿਹਾ ਪਹਾੜ ਦੇ ਉੱਪਰ ਚੜ੍ਹਨਾ ਪੈਂਦਾ ਸੀ। ਆ ਬੈਗ ਬੂਗ ਤੌਲੀਆ ਚੱਕੀ ਜਾਂਦੇ ਆ ਤੇ ਦਮ ਬੜਾ ਚੜ੍ਹਦਾ ਯਾਰ ਇੱਥੇ। ਪਤਾ ਨਹੀਂ ਕਈ ਦਿਨ ਹੋ ਗਏ ਵਿਹਲੇ ਜਿਹੇ ਤੁਰੇ ਫਿਰਦਿਆਂ ਨੂੰ, ਪਿੰਡ ਜਿੰਨਾ ਮਰਜ਼ੀ ਫਿਰ ਲਓ। ਤੇ ਵਧੀਆ ਸੋਹਣਾ ਵਿਊ ਹੈ। ਤੇ ਬਾਕੀ ਹੁਣ ਜ਼ੀਬੀ ਕੀ ਕੁਛ ਹੈ ਉਹ ਤੁਹਾਨੂੰ ਦਿਖਾਵਾਂਗੇ। ਜਲੌਰੀ ਪਾਸ ਤਾਂ ਤੁਹਾਨੂੰ ਦਿਖਾਈ ਦਿੱਤਾ, ਤੇ ਅੱਗੇ ਕੀ ਹੈ, ਕਿਵੇਂ ਹੋਣਾ ਹੈ, ਬਾਕੀ ਰਹਿਣਾ ਸਹਿਣਾ ਕਿਵੇਂ ਆ, ਤੁਹਾਨੂੰ ਸਾਰਾ ਦੱਸਦੇ ਹਾਂ ਜੀ, ਆਜੋ। ਇਹ ਹੈ ਜੀ ਉੱਪਰ ਜਾਣ ਦਾ ਰਸਤਾ। ਉੱਪਰ ਕੀ ਹੈ? ਉੱਪਰ ਹੈ ਜ਼ੀਬੀ ਦਾ ਵਾਟਰਫਾਲ, ਦੇਖਣ ਜਾ ਰਹੇ ਹਾਂ ਅਸੀਂ। ਦੋ ਮੁੰਡੇ ਅੱਗੇ ਨੇ, ਮੈਂ ਤੇ ਮਾਨ ਇਕੱਠੇ ਆ। ਖਾਣ ਪੀਣ ਦਾ ਬਾਜ਼ਾਰ ਇਹ ਬਿਲਕੁਲ ਖੜੀ ਚੜਾਈ ਹੈ, ਇੱਧਰ ਨੀਵਾਂ ਡਾਊਨ ਹੈ। ਫੋਨ ਦੇ ਵਿੱਚ ਸ਼ਾਇਦ ਇੰਨਾ ਪਤਾ ਨਾ ਲੱਗਦਾ ਹੋਵੇ। ये जगह बिल्कुल कमाल की है, जैसे मैंने पहले बोला था, ਬਹੁਤ ਸੋਹਣੀ ਜਗ੍ਹਾ ਹੈ।
ਬਾਜ਼ਾਰ। ਕਿਉਂ ਓਏ, ਆਪਾਂ ਪਿੱਛੇ ਗਲਤ ਲੈ ਲਈਆਂ ਚੀਜ਼ਾਂ।
ਮੈਨੂੰ ਹੀ ਲੱਗ ਰਿਹਾ।
ਇਹ ਗੱਡੀ ਵਾਲਾ ਜੀ?
ਹਾਂਜੀ।
ਕਿੰਨੇ ਦਾ ਹੈ? ਇੱਕ ਮਾੜਾ ਜਿਹਾ ਖੋਲਿਆ ਹੋਇਆ ਤਾਂ ਨਹੀਂ ਹੈਗਾ ਕਿਤੇ? ਚਲ ਵਾਪਸੀ ਤੇ ਦੇਖਦੇ ਆ। ਇੱਧਰ ਹੈ। ਕਿੱਧਰ ਗਏ ਉਹ? ਉਹ ਤਿਰੰਗੇ ਜੀ ਕਿੱਧਰ ਜਾਂਦੇ ਹੋ ਬੌਲਿਓ? ਆ ਕੀ ਲਿਖਿਆ ਹੈ? ਇਹ ਆ ਮਿੱਤਰੋ ਜ਼ੀਬੀ ਵਾਟਰਫਾਲ। ਮਾਣ
ਇੱਥੇ ਫੋਟੋ ਖਿਚਾਵਾਂਗੇ ਆਪਾਂ ਸਾਰੇ।
ਖਿਚਾਵਾਂਗੇ। ਤੂੰ ਆ ਜਗ੍ਹਾ ਦੇਖ।
ਆਏ ਹੋਏ ਨਜ਼ਾਰਾ, ਸਹੀ ਗੱਲ ਆ,
ਹੈ ਕਿ ਨਾ ਸਵਰਗ?
ਜਮਾਂ
ਠੰਡੀ ਠੰਡੀ ਹਵਾ ਮਿੱਤਰੋ, ਬਾਵਾਂ ਨਾਲ ਨਾ ਐ ਫੀਲ ਹੁੰਦਾ ਆ, ਲੂ ਕੰਡੇ ਜੇ ਖੜੇ ਹੁੰਦੇ ਨੇ।
ਪੂਰੀ ਠੰਡੀ ਆ।
ਆ ਵਾਟਰਫਾਲ ਚੱਲਦਾ ਥੋੜਾ ਥੋੜਾ ਜਿਹਾ, ਐਵੇਂ ਨਦੀ ਜੀ ਆ, ਉੱਪਰੋਂ ਇਹੀ ਵਾਟਰਫਾਲ ਹੈ। ਤੁਸੀਂ ਕਿੱਧਰ ਭਾਗੇ ਦੀ ਪੁੱਠੇ? ਸਿਆਣੇ ਬੰਦੇ ਦੇ ਆਖੇ ਨਹੀਂ ਲੱਗਦੇ ਕਿ ਇੱਥੇ ਫੋਟੋ ਕਰਾਂਗੇ ਠੰਡੀ।
ਇਹ ਨਹੀਂ
ਹਾਂ, ਆਹ ਰਸਤੇ ਦਾ ਆਨੰਦ ਵੱਖਰਾ ਹੀ ਆ ਇਹ ਟਰੈਕ ਦਾ।
ਰੀਲ ਬਣਾ ਮੇਰੇ ਗਾਣਾ ਯਾਦ ਆ।
ਇਹ ਕੀ ਆਈਟਮ ਸੀ? ਫੋਟੋ ਹੋ ਰਹੀ ਹੈ,
ਕਹਿੰਦਾ ਮਾਮਾ ਡਰੋ ਨਾ ਮਤਲਬ ਬਾਬਾ ਹੀ ਆ।
ਫੋਟੋ ਸ਼ੂਟ ਹੋ ਰਿਹਾ, ਹਟ ਜਾਓ। ਗਾਂ ਚਲੋ। ਕਾਫੀ ਵਾਟ ਲੱਗਦੀ ਆ ਓਏ।
ਆਹ ਦੇਖ
ਮੇਰਾ ਕਿੱਥੇ ਕਿੱਥੇ ਪਾਣੀ ਉਹ ਡਰੋ ਨਾ ਮੰਨੋ, ਬਾਬਾ ਹੀ ਆ।
ਅੱਖਾਂ ਨਾਲ ਦੇਖਣਾ, ਕਹਿੰਦਾ ਅੱਖਾਂ ਨਾਲ ਦੇਖੋ ਮਿੱਤਰੋ, ਇਹ ਆ ਵਾਟਰਫਾਲ ਜੀਵੀ ਵਾਲਾ। ਚੱਲ ਚੱਲ ਗਾਂਹ ਹੋ ਜਾ।
ਆ ਜਾਓ ਅੱਗੇ, ਚਲੋ ਬਈ, ਚਲੋ ਚਲੋ।
वैसे क्या?
ਅੱਗੇ ਨਹਾਉਣਾ ਤਾਂ ਨਹੀਂ, ਨਹਾਉਣਾ ਤਾਂ ਨਹੀਂ।
ਆਹ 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 ਆਹ।
ਸਰੀ ਆ ਇਹਨੂੰ ਸਿਰਾ ਕਹਿੰਦੇ ਨਾ ਉਹੀ।
ਉਹ ਵੀ ਮਿੱਤਰੋ, ਆਪਣੇ ਲੈ ਲਿਆ ਛੱਲਾ ਗੱਡੀ ਦੇ ਵਾਸਤੇ।
ਛੱਲਾ ਰਹਿ ਗਿਆ ਇਕੱਲਾ।
ਹਾਂ, ਮਾਨ ਨੇ ਲੈ ਲਿਆ ਮਾਨ ਦੇ ਬਾਪੂ ਦੇ ਲਈ ਇਹ ਜੈਕਟ। ਇਹ ਹੈ 2 in 1, reversible ਬੋਲਦੇ ਹੈ ਇਸਕੋ। ਦੋਨੇ ਪਾਸੇ ਪੈਂਦੇ ਨੇ ਮਿੱਤਰੋ ਇਹਦੇ। ਬਹੁਤ ਵਧੀਆ ਵਧੀਆ। ਤੇ ਇਹ ਭਾਬੀ ਵਾਸਤੇ ਦੇਖ ਰਿਹਾ ਕੁਛ। ਹਾਂ,
ਤੇ ਸਾਡੇ ਵਾਲੀ ਭਾਬੀ ਨੂੰ ਕੀ ਲੈਤਾ? ਉਹ ਤਾਂ ਸਾਡੇ ਵਾਲੀ ਭਾਬੀ ਨੂੰ ਅਜੇ ਦੇਖਦੇ ਆ, ਕਹਿੰਦਾ ਲੈਂਦਾ ਨਹੀਂ, ਹਰਾਮੀ ਹੈ।
ਦੇਖਦੇ ਆ। ਹਾਂ।
ਰੁੱਸੂਗੀ ਤੇਰੇ ਨਾਲ।